ਕਰੋੜਾਂ ਰੁਪਈਆ ਅੱਜ ਤੱਕ ਕਿ ਕੇਂਦਰ ਸਰਕਾਰ ਜਿਹੜੀ ਹੈ ਉਹ ਪਿੰਡਾਂ 'ਚ ਭੇਜ ਚੁੱਕੀ ਹੈ।
ਖੰਨਾ ਜੀ।
ਪਰ ਸ਼ਾਮਲਾਤਾਂ ਸੀ, ਉਹਨਾਂ ਤੇ ਨਜਾਇਜ਼ ਕਬਜ਼ੇ ਵੀ ਛੁਡਵਾਏ ਨੇ, ਡੀਗ੍ਰੇਸ਼ਨ ਕਰਤੀ ਹੈ। ਇੰਨਾ ਰੌਲਾ ਪਾਤਾ ਕਿ ਅਸੀਂ ਮੁਹੱਲਾ ਕਲੀਨਿਕ ਖੋਲ੍ਹਤੇ, ਮੁਹੱਲਾ ਕਲੀਨਿਕ ਖੋਲ੍ਹਤੇ। ਇਹ ਸਲਾਹਕਾਰ ਵੀ ਮੈਨੂੰ ਲੱਗਦਾ ਕੋਈ ਹੈ ਨਹੀਂ, ਦਿੱਲੀ ਤੋਂ ਸਲਾਹ ਆਂਦੀ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਜਿੰਦਰ ਸਿੰਘ। ਅਸੀਂ ਅੱਜ ਪਹੁੰਚੇ ਹਾਂ ਇੱਥੇ ਪਿੰਡ ਮਹਿਰਮਪੁਰ ਵਿਖੇ। ਜਿਸ ਤਰ੍ਹਾਂ ਕਿ ਅ, ਪਾਰਲੀਮੈਂਟ ਇਲੈਕਸ਼ਨਾਂ ਦਾ ਬਿਗਲ ਵੱਜ ਗਿਆ ਹੈ ਔਰ ਬਹੁਤ ਜਲਦੀ ਦੋ ਤਿੰਨ ਮਹੀਨੇ ਦੇ ਵਿੱਚ ਇਲੈਕਸ਼ਨ ਹੋਣ ਵਾਲੀ ਹੈ। ਇਸ ਸਬੰਧ ਦੇ ਵਿੱਚ ਵੱਖ-ਵੱਖ ਪਾਰਟੀਆਂ ਵੱਖ-ਵੱਖ ਜਗ੍ਹਾ ਤੇ ਪਹੁੰਚ ਕੇ ਆਪਣਾ ਪ੍ਰਚਾਰ ਕਰ ਰਹੇ ਨੇ ਔਰ ਇਸੇ ਸਬੰਧ ਦੇ ਵਿੱਚ ਅੱਜ ਇੱਥੇ ਪਿੰਡ ਮਹਿਰਮਪੁਰ, ਜੋ ਕਿ ਅ, ਵਿਧਾਨ ਸਭਾ ਹਲਕਾ ਬੰਗਾ ਦਾ ਇੱਕ ਪਿੰਡ ਹੈ, ਉੱਥੇ ਅਵਿਨਾਸ਼ ਰਾਏ ਖੰਨਾ ਜੀ ਪਹੁੰਚੇ ਨੇ, ਜੋ ਕਿ ਸਾਬਕਾ Punjab ਦੇ ਪ੍ਰਧਾਨ ਵੀ ਰਹੇ ਨੇ ਔਰ ਵੱਖ-ਵੱਖ ਅਹੁਦਿਆਂ ਤੇ ਰਹੇ ਨੇ। ਗੱਲ ਕਰਾਉਂਦੇ ਆ ਤੁਹਾਡੀ ਅਵਿਨਾਸ਼ ਰਾਏ ਖੰਨਾ ਜੀ ਨਾਲ, ਇਸ ਮੌਕੇ ਤੇ ਕੀ ਕਹਿਣਗੇ। ਅ, ਖੰਨਾ ਜੀ, ਸਵਾਗਤ ਤੁਹਾਡਾ ਜੀ।
ਧੰਨਵਾਦ ਜੀ ਬਹੁਤ ਬਹੁਤ। ਸਾਡੇ ਡੈਨਮਾਰਕ ਦੇ ਪਾਰਟੀ ਦੇ ਵਰਕਰ ਮਹਿਰਮਪੁਰ ਪੁਰ- ਪਿੰਡ ਤੋਂ ਡੈਨਮਾਰਕ ਸੈਟਲਡ ਨੇ, ਉਹ ਆਏ ਨੇ ਇੱਥੇ। ਆ ਕੇ ਉਹਨਾਂ ਨੇ ਇੱਕ ਪਿੰਡ ਦਾ ਇਕੱਠ ਕੀਤਾ ਔਰ ਮੋਦੀ ਜੀ ਦੀ ਸਾਰੀਆਂ ਯੋਜਨਾਵਾਂ ਬਾਰੇ ਖੁਦ ਉਹਨਾਂ ਨੂੰ ਜਾਣਕਾਰੀ ਦਿੱਤੀ ਔਰ ਜਿਹੜੇ ਜਿਹੜੇ ਕੰਮ ਉਹਨਾਂ ਨੇ ਪਿੰਡ ਵਾਸਤੇ ਇਸ ਆਪਣੇ ਕੇਂਦਰ ਸਰਕਾਰ ਤੋਂ ਕਰਵਾਏ ਹੈ, ਉਹਦੀ ਜਾਣਕਾਰੀ ਵੀ ਉਹਨਾਂ ਨੇ ਦਿੱਤੀ ਔਰ ਜਿਹੜੇ ਕੰਮ ਅੱਗੇ ਕਰ ਕਰ ਰਹੇ ਨੇ ਉਹਦੀ ਗੱਲਬਾਤ ਵੀ ਕੀਤੀ ਹੈ। ਸੋ ਪਿੰਡ ਵਾਲਿਆਂ ਨੇ ਉਹਨਾਂ ਦਾ ਇੱਕ ਹੌਸਲਾ ਅਫਜ਼ਾਈ ਵੀ ਕੀਤੀ ਕਿ ਠੀਕ ਉਹਨਾਂ ਨੇ ਸਾਥ ਦੇ ਕੇ ਅ, ਜਿਹੜੀਆਂ ਪ- ਸ਼ਾਮਲਾਤਾਂ ਸੀ ਉਹਨਾਂ ਤੇ ਨਜਾਇਜ਼ ਕਬਜ਼ੇ ਵੀ ਛੁਡਵਾਏ ਨੇ। ਤੋ ਅੱਜ ਇਸ ਨਗਰ ਵਿੱਚ ਆ ਕੇ ਭਾਰਤੀ ਜਨਤਾ ਪਾਰਟੀ ਦੀ ਪਾਲਿਸੀਜ਼ ਬਾਰੇ ਲੋਕਾਂ ਨਾਲ ਗੱਲਬਾਤ ਹੋਈ ਹੈ ਔਰ ਜਿਹੜੀ ਭਾਰਤ ਵਿਕਸ- ਵਿਕਾਸ ਯਾਤਰਾ ਵੀ ਜਿਹੜੀ ਇੱਥੇ ਆਈ ਸੀ, ਸਾਰੇ Punjab 'ਚ ਘੁੰਮੀ ਹੈ, ਉਹਦੇ ਕੀ ਲੋਕਾਂ ਨੂੰ ਫਾਇਦੇ ਰਹੇ, ਕੀ ਡਿਫੀਕਲਟੀ ਸਾਡੇ ਵਰਕਰ ਨੇ ਜਿਹੜੀਆਂ ਹੈ ਇਸ ਸਰਕਾਰ ਨੇ ਪੈਦਾ ਕੀਤੀਆਂ, ਉਹਦੇ ਬਾਰੇ ਵੀ ਲੋਕਾਂ ਨੂੰ ਜਾਣਕਾਰੀ ਦਿੱਤੀ ਹੈ। ਔਰ ਜੋ ਕੇਂਦਰ ਸਰਕਾਰ ਨੇ ਸਾਡੇ Punjab ਵਾਸਤੇ, ਖਾਸ ਤੌਰ ਤੇ ਸਾਡੇ ਜਿਹੜੇ ਧਾਰਮਿਕ ਸਥਾਨ ਹੈ, ਸਾਡੇ ਗੁਰੂਆਂ ਵਾਸਤੇ ਜੋ ਜੋ ਗੱਲਾਂ ਕੀਤੀਆਂ ਨੇ, ਜੋ ਸਕੀਮਾਂ ਬਣਾਈਆਂ ਨੇ, ਉਹਦੀ ਜਾਣਕਾਰੀ ਵੀ ਲੋਕਾਂ ਨੂੰ ਦਿੱਤੀ।
ਅਹ ਖੰਨਾ ਜੀ, ਵੈਸੇ ਤਾਂ ਅਸੀਂ ਦੇਖ ਰਹੇ ਹਾਂ ਵੀ ਅੱਜ ਇੱਥੇ ਜਿੱਦਾਂ ਕਿ ਮਹਿਰਮਪੁਰ ਨਗਰ ਦੇ ਵਿੱਚ ਆਏ ਔਰ ਡੈਨਮਾਰਕ ਤੋਂ ਜਿੱਦਾਂ ਦੱਸਿਆ ਵੀ ਇਹਨਾਂ ਦੀ ਅਗਵਾਈ ਦੇ ਵਿੱਚ ਸਾਰਾ ਅੱਜ ਇੱਥੇ ਹੋ ਰਿਹਾ ਔਰ ਅੱਜ ਕਾਫੀ ਲੋਕ ਜਿੱਦਾਂ ਦੇਖ ਰਹੇ ਹਾਂ ਵੀ ਜੁਆਇਨਿੰਗ ਵੀ ਕੀਤੀ ਤੁਹਾਡੇ ਅ, ਪਾਰਟੀ ਦੀ। ਕਿਸ ਤਰ੍ਹਾਂ ਦੇਖ ਰਹੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਪਾਰਟੀ ਨੂੰ?
ਦੇਖੋ, ਅਗਲਾ ਇਲੈਕਸ਼ਨ ਭਾਰਤੀ ਜਨਤਾ ਪਾਰਟੀ ਜਿੱਤੇਗੀ ਔਰ ਜਿਸ ਤਰ੍ਹਾਂ ਮੋਦੀ ਨੇ ਦੱਸਿਆ ਕਿ ਚਾਰ ਸੌ ਪਲੱਸ ਅਸੀਂ ਕਰਾਂਗੇ ਔਰ Punjab ਵੀ ਆਪਣਾ ਪੂਰਾ ਕੰਟਰੀਬਿਊਸ਼ਨ ਉਸ ਗੱਲ 'ਚ ਪਾਏਗਾ, ਕਿਉਂਕਿ ਅੱਗੇ ਤੇ ਤਿੰਨ ਸੀਟਾਂ ਲੜਦੇ ਸੀ ਤੇ ਹੁਣ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਭਾਰਤੀ ਜਨਤਾ ਪਾਰਟੀ ਲੜੇਗੀ ਔਰ ਜਿੱਤ ਪ੍ਰਾਪਤ ਕਰੇਗੀ। ਇਹ Punjab ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਣ ਜਾ ਰਿਹਾ।
ਖੰਨਾ ਜੀ, ਵੈਸੇ ਪਿਛਲੇ ਸਮੇਂ ਦੇ ਵਿੱਚ ਦੇਖਿਆ ਗਿਆ ਜਦੋਂ ਤੁਹਾਡਾ ਅਲਾਇੰਸ ਸੀਗਾ ਆਪਣੇ ਅਹ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਔਰ ਪਿੰਡਾਂ ਦੇ ਵਿੱਚ ਉਹ ਸੰਭਾਲ ਲੈਂਦੇ ਸਨ ਮੋਰਚਾ, ਸ਼ਹਿਰਾਂ ਦੇ ਵਿੱਚ ਤੁਸੀਂ ਸੰਭਾਲ ਲੈਂਦੇ ਸੀ ਮੋਰਚਾ ਔਰ ਵੱਡੀਆਂ ਵੱਡੀਆਂ ਜਿੱਤਾਂ ਵੀ ਤੁਸੀਂ ਅਹ, ਹਾਸਲ ਕੀਤੀਆਂ ਨੇ ਔਰ ਸੱਤਾ 'ਚ ਵੀ ਰਹੇ ਹੋ। ਇਹ ਕਿਸ ਤਰ੍ਹਾਂ ਦੇਖਦੇ ਹੋ, ਜਿੱਦਾਂ ਹੁਣ ਤੁਸੀਂ ਦੱਸ ਰਹੇ ਹੋ ਵੀ ਇਕੱਲੇ ਲੜੋਗੇ ਤੇ ਪਿੰਡਾਂ ਦੇ ਵਿੱਚ ਕਿੱਦਾਂ ਆਧਾਰ ਬਣਾਓਗੇ?
ਦੇਖੋ, ਬੀਜੇਪੀ ਇੱਕ ਕੈਡਰ ਬੇਸ ਪਾਰਟੀ ਹੈ। ਆਧਾਰ ਸਾਡਾ ਪਹਿਲਾਂ ਵੀ ਸੀਗਾ, ਕਿਉਂਕਿ ਅਸੀਂ ਜਿਹੜੀ ਰਚਨਾ ਕਰਦੇ ਹਾਂ, ਅਸੀਂ ਬੂਥ ਤੋਂ ਲੈ ਕੇ ਮੰਡਲ, ਮੰਡਲ ਲੈ ਕੇ ਜ਼ਿਲ੍ਹਾ, ਜ਼ਿਲ੍ਹਾ ਲੈ ਕੇ ਸਟੇਟ, ਸਟੇਟ ਤੋਂ ਨੈਸ਼ਨਲ, ਇਸ ਤਰ੍ਹਾਂ ਅਸੀਂ ਆਪਣੀ ਰਚਨਾ ਕਰਦੇ ਹਾਂ। ਉਹ ਰਚਨਾ ਹਰ ਜਗ੍ਹਾ ਹੁੰਦੀ ਹੈ, ਕਿਤੇ ਘੱਟ ਕਿਤੇ ਜ਼ਿਆਦਾ। ਲੇਕਿਨ ਹੁਣ ਅਸੀਂ ਇਕੱਲੇ ਚੁਣਾਵ ਲੜ ਰਹੇ ਹਾਂ। ਤੁਸੀਂ ਦੇਖਿਆ ਜਿਸ ਢੰਗ ਨਾਲ ਲੋਕਾਂ ਨੇ ਪਾਰਟੀ ਸ਼ਮੂਲੀਅਤ ਕੀਤੀ ਹੈ, ਉਹਦੇ ਨਾਲ ਹੁੰਗਾਰਾ ਮਿਲਿਆ। ਉਹ ਬਹੁਤ ਸਾਰੇ ਲੋਕ ਜਿਹੜੇ ਸੀ, ਉਹ ਪੇਂਡੂ ਬੈਕਗ੍ਰਾਉਂਡ ਦੇ ਵੀ ਸੀਗੇ ਔਰ ਜਿਨ੍ਹਾਂ ਨੇ ਚੁਣਾਵ ਲੜਿਆ ਸੀ, ਉਹ ਵੀ ਲੋਕ ਸੀਗੇ। ਤਾਂ ਡੈਫੀਨਿਟਲੀ ਉਸ ਗੱਲ ਦਾ ਸਾਨੂੰ ਬੈਨੀਫਿਟ ਮਿਲੇਗਾ। ਔਰ ਤੁਸੀਂ ਮਹਿਰਮਪੁਰ ਪਿੰਡ ਦੀ ਗੱਲ ਕੀਤੀ ਹੈ, ਜਿੱਥੇ ਕਿੰਨੇ ਲੋਕ ਸ਼ਾਮਲ ਹੋਏ ਨੇ। ਇਹ ਮੁਹਿੰਮ ਚੱਲੇਗੀ ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਪ੍ਰੋਗਰਾਮ ਗਾਂਵ ਚਲੋ, ਪਿੰਡ ਪਿੰਡ ਚਲੋ, ਉਹ ਵੀ ਸ਼ੁਰੂ ਹੋ ਗਿਆ। ਸਪੈਸ਼ਲੀ ਪਿੰਡਾਂ ਵਿੱਚ ਜਾ ਕੇ ਸਾਰੀਆਂ ਪਾਲਿਸੀਜ਼ ਦਾ ਦੱਸਣਾ। ਇੱਕ ਹੋਰ ਮੈਂ ਗੱਲ ਦੱਸਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਦੀ ਹਾਰੀ- ਹਾਜ਼ਰੀ ਹਰ ਪਿੰਡ 'ਚ ਲੱਗ ਰਹੀ ਹੈ। ਇਸ ਕਰਕੇ ਲੱਗ ਰਹੀ ਹੈ ਕਿ ਕੇਂਦਰ ਸਰਕਾਰ ਦਾ ਚੌਦ੍ਹਵਾਂ ਤੇ ਪੰਦਰ੍ਹਵੇਂ ਵਿੱਤ ਕਮਿਸ਼ਨ ਦੇ ਡਾਇਰੈਕਟ ਪੈਸੇ ਪੰਚਾਇਤਾਂ 'ਚ ਆ ਰਹੇ ਨੇ ਔਰ ਸਰਪੰਚ ਉਸ ਗੱਲ ਦਾ ਵਿਕਾਸ ਕਰ ਰਹੇ ਨੇ। ਉਹ ਜਾਣਦੇ ਨੇ, ਲੇਕਿਨ ਹੁਣ ਅਸੀਂ ਜਾ ਕੇ ਦੱਸਾਂਗੇ ਕਿ ਉਹ ਪੈਸਾ ਜਿਹੜਾ ਹੈ, ਉਹ ਕੇਂਦਰ ਸਰਕਾਰ ਨੇ ਭੇਜਿਆ। ਜਦੋਂ ਅਸੀਂ ਜਾ ਕੇ ਪਿੰਡ 'ਚ ਗੱਲ ਕਰਦੇ ਹਾਂ ਕਿ ਦੱਸੋ ਕਿੰਨਾ ਪੈਸਾ ਆਇਆ, ਅਸੀਂ ਹੈਰਾਨ ਹੋ ਜਾਂਦੇ ਹਾਂ ਕਿ ਕਰੋੜਾਂ ਰੁਪਈਆ ਅੱਜ ਤੱਕ ਕਿ ਕੇਂਦਰ ਸਰਕਾਰ ਜਿਹੜੀ ਹੈ, ਉਹ ਪਿੰਡਾਂ 'ਚ ਭੇਜ ਚੁੱਕੀ ਹੈ।
ਖੰਨਾ ਜੀ, ਕੀ ਸਮਝਦੇ ਹੋ, ਤੇਰਾਂ ਚੋਂ ਕਿੰਨੀਆਂ?
ਦੇਖੋ, ਇਹ ਹੈ ਲੜਨ ਤੇ ਡਿਪੈਂਡ ਕਰਦਾ। ਅੱਜ ਦੀ ਡੇਟ 'ਚ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣ ਵਾਸਤੇ ਲੜਨੀਆਂ।
ਜੇ ਗੱਲ ਕਰੀਏ, ਜਿਸ ਤਰ੍ਹਾਂ ਕਿ ਇਹ ਬੰਗੇ ਪਹੁੰਚੇ ਆ ਔਰ ਇਹ ਪਾਰਲੀਮੈਂਟ ਹਲਕਾ ਅਨੰਦਪੁਰ ਸਾਹਿਬ ਜਾਂਦਾ ਹੈ, ਕੀ ਉਹਦੇ ਲਈ ਖੰਨਾ ਜੀ ਇਲੈਕਸ਼ਨ ਲੜਨਗੇ?
ਨਹੀਂ, ਇਹ ਪਾਰਟੀ ਦਾ ਫੈਸਲਾ ਹੁੰਦਾ। ਮੈਂ ਆਪਣੀ ਕੋ- ਕੋਸ਼ਿਸ਼ ਕਰ ਰਿਹਾ, ਇੱਕ ਦਰਖਾਸਤ ਲਾਈ ਹੈ ਜਨਤਾ 'ਚ ਵੀ, ਪਾਰਟੀ 'ਚ ਵੀ। ਜੋ ਪਾਰਟੀ ਨਿਰਣੈ ਕਰੇਗੀ, ਜਿਹਨੂੰ ਟਿਕਟ ਦੇਗੀ, ਉਹਦੇ ਵਾਸਤੇ ਕੰਮ ਕਰਾਂਗੇ।
ਖੰਨਾ ਜੀ, ਇੱਕ ਬੜਾ ਕੰਟਰੋਵਰਸ਼ੀਅਲ ਵਿਸ਼ਾ ਹੈ ਜਿਹੜਾ ਕਿ ਪਿਛਲੇ ਦਿਨਾਂ ਦੇ ਵਿੱਚ ਸਾਹਮਣੇ ਆਇਆ, ਜਿਸ ਤਰ੍ਹਾਂ ਕਿ ਵਿਰੋਧੀ ਇਲਜ਼ਾਮ ਲਾ ਰਹੇ ਨੇ ਅਹ ਜਿਹੜੀ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਹੋਈ ਹੈ, ਉਹਦੇ ਵਿੱਚ ਅਹ ਕਹਿੰਦੇ ਵੀ ਬਹੁਤ ਧੱਕੇਸ਼ਾਹੀ ਕੀਤੀ ਹੈ ਬੀਜੇਪੀ ਨੇ। ਅਹ ਕੀ ਸਫਾਈ ਦਿਓਗੇ?
ਨਹੀਂ, ਇਹ 'ਚ ਸਫਾਈ ਦੇਣ ਦਾ ਮਕਸਦ ਕੋ- ਮ- ਮਤਲਬ ਕੋਈ ਨਹੀਂ ਹੈ, ਕਿਉਂਕਿ ਸੁਪਰੀਮ ਕੋਰਟ ਨੇ ਇੱਕ ਆਬਜ਼ਰਵੇਸ਼ਨ ਦਿੱਤੀ ਹੈ। ਸੁਪਰੀਮ ਕੋਰਟ ਤੋਂ ਬਾਅਦ ਕੋਈ ਐਕਸਪਲੇਨੇਸ਼ਨ ਦੇਣਾ, ਕੋਈ ਕੰਟਰਾਡਿਕਸ਼ਨ ਦੇਣਾ, ਕੋਈ ਐਕਸ- ਅਹ ਆਪਣਾ ਪੱਖ ਰੱਖਣਾ, ਉਹ ਅਹ, ਨਹੀਂ, ਮੈਂ ਕਹੂੰਗਾ ਉਸ ਤੇ ਕਮੈਂਟ ਕਰਨ ਦੀ ਕੋਈ ਲੋੜ ਨਹੀਂ ਹੈ।
ਅਹ ਕੀ ਸੁਨੇਹਾ ਦਿਓਗੇ? ਅਮ, ਅ, ਕੋਈ ਹੋਰ ਸੁਨੇਹਾ ਦੇਣਾ ਚਾਹੋ ਜਾਂ ਅਹ, ਮ, ਅ, ਪਾਰਲੀਮੈਂਟ ਇਲੈਕਸ਼ਨਾਂ ਦੇ ਸੰਬੰਧ ਦੇ ਵਿੱਚ ਵੀ ਲੋਕ ਤੁਹਾਨੂੰ ਵੋਟਾਂ ਪਾਉਣ?
ਮੈਂ ਇਹ ਕਹਿਣਾ ਚਾਹਾਂਗਾ ਕਿ ਅਸੀਂ ਪਿਛਲੇ ਇਲੈਕਸ਼ਨ ਜੋ ਵਿਧਾਨ ਸਭਾ ਦਾ ਹੋਇਆ, ਬਹੁਤ ਬੁਰੀ ਤਰ੍ਹਾਂ ਠੱਗੇ ਗਏ ਹਾਂ। ਉਹ ਠੱਗੀ ਨੂੰ ਦੂਰ ਕਰਨ ਦਾ ਹੁਣ ਮੌਕਾ ਜਿਹੜਾ ਹੈ, ਉਹ ਚੌਵੀ ਦਾ ਇਲੈਕਸ਼ਨ ਲੋਕ ਸਭਾ ਦਾ ਆ ਰਿਹਾ। ਆਪਣਾ ਮਨ ਖੁੱਲ੍ਹਾ ਕਰਕੇ, ਅੱਖਾਂ ਖੁੱਲ੍ਹੀਆਂ ਕਰਕੇ, ਕੰਨ ਖੁੱਲ੍ਹੇ ਕਰਕੇ ਅਸੀਂ ਜਿਹੜੀ ਸਰਕਾਰ, ਜਿਹੜਾ ਕੈਂਡੀਡੇਟ ਇਸ ਇਲਾਕੇ ਦੀ ਸੇਵਾ ਕਰ ਸਕੇ, ਜਿਹੜੀ ਪਾਰਟੀ ਇਸ ਇਲਾਕੇ ਦੀ ਸੇਵਾ ਕਰ ਸਕੇ, ਉਸ ਨੂੰ ਅਸੀਂ ਮੌਕਾ ਦਈਏ। ਉਹ ਹੈ ਭਾਰਤੀ ਜਨਤਾ ਪਾਰਟੀ।
ਖੰਨਾ ਜੀ, ਤੁਸੀਂ ਠੱਗੇ ਜਾਣ ਦੀ ਗੱਲ ਕੀਤੀ ਹੈ, ਕੀ ਸਮਝਦੇ ਹੋ ਵੀ ਜਿਹੜੀ ਇਸ ਵੇਲੇ ਪੰਜਾਬ ਦੀ ਸਰਕਾਰ ਹੈ, ਮਾ- ਮਾਨ ਦੀ ਸਰਕਾਰ ਹੈ, ਕੀ ਲੋਕਾਂ ਲੋਕ ਸੰਤੁਸ਼ਟ ਨਹੀਂ ਜਾਂ ਤੁਹਾਡਾ ਕੀ ਕਹਿਣਾ, ਕਿਸ ਤਰ੍ਹਾਂ ਦੇਖਦੇ ਹੋ ਸਰਕਾਰ ਨੂੰ?
ਦੇਖੋ, ਇੱਕ ਝੂਠ ਬੋਲਣ ਦੀ ਜੇ ਕਿਸੇ ਨੇ ਪੀਐਚਡੀ ਕੀਤੀ ਹੈ ਨਾ, ਤਾਂ ਇਹਨਾਂ ਲੋਕਾਂ ਨੇ ਕੀਤੀ ਹੋਈ ਹੈ। ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣਾ, ਤੁਸੀਂ ਕਦੀ ਮੌਕਾ ਦੇਖਿਓ, ਕਾਠਗੜ੍ਹ ਜਾਈਏ, ਉੱਥੇ ਪ੍ਰਾਇਮਰੀ ਹੈਲਥ ਸੈਂਟਰ ਸੀਗਾ, ਉਹਨੂੰ ਮੁਹੱਲਾ ਕਲੀਨਿਕ ਬਣਾ ਦਿੱਤਾ, ਜਿੱਥੇ ਪੰਜ ਛੇ ਡਾਕਟਰ ਸੀਗੇ, ਪੂਰਾ ਸਟਾਫ ਸੀ।
ਉੱਥੇ ਸਿਰਫ ਇੱਕ ਡਾਕਟਰ ਬਿਠਾ ਕੇ ਉਸ ਨੂੰ ਡੀਗ੍ਰੇਸ਼ਨ ਕਰਤੀ ਹੈ। ਇੰਨਾ ਰੌਲਾ ਪਾਤਾ ਕਿ ਅਸੀਂ ਮੁਹੱਲਾ ਕਲੀਨਿਕ ਖੋਲ੍ਹਤੇ, ਮੁਹੱਲਾ ਕਲੀਨਿਕ ਖੋਲ੍ਹਤੇ। ਇਹ ਹੈਲਥ ਸਿਸਟਮ ਦਾ ਗ੍ਰੇਡੇਸ਼ਨ ਹੈ ਕਿ ਡੀਗ੍ਰੇਸ਼ਨ ਹੈ? ਡੀਗ੍ਰੇਡ ਕੀਤਾ। ਤਾਂ ਇਹ ਇੱਕ ਛੋਟੀ ਜਿਹੀ ਐਗਜ਼ਾਮਪਲ ਹੈ, ਬਾਕੀ ਬਹੁਤ ਗੱਲਾਂ ਨੇ ਜਿਹੜੀਆਂ ਜਨਤਾ ਵਿੱਚ ਜਾ ਕੇ ਅਸੀਂ ਮੌਕੇ ਮੌਕੇ ਤੇ ਦੱਸਾਂਗੇ। ਔਰ ਅੱਜ ਭ੍ਰਸ਼ਟਾਚਾਰ ਦੀ ਗੱਲ ਕਰਦੇ ਆ ਤਾਂ ਤੁਸੀਂ ਦੇਖੋ ਅ, ਅਦਾਰਿਆਂ ਜਾ ਕੇ ਅੱਗੇ ਨਾਲੋਂ ਭ੍ਰਸ਼- ਭ੍ਰਸ਼ਟਾਚਾਰ ਜ਼ਿਆਦਾ ਵਧਿਆ, ਲੋਕਾਂ ਦੇ ਕੰਮ ਕਰਾਉਣੇ ਔਖੇ ਹੋ ਗਏ ਨੇ। ਕਦੀ ਆਹ ਪਾਲਿਸੀ ਆ, ਕਦੀ ਉਹ ਪਾਲਿਸੀ ਆ, ਕਦੀ ਕਹਿ ਵੀ ਰਜਿਸਟਰੀ ਲਈ ਐਨਓਸੀ ਚਾਹੀਦਾ। ਅੱਜ ਮੈਂ ਪੜ੍ਹ ਰਿਹਾ ਸੀ, ਹੁਣ ਰਜਿਸਟਰੀ ਵਾਸਤੇ ਐਨਓਸੀ ਨਹੀਂ। ਹੁਣ ਜਿਹੜੇ ਲੋਕਾਂ ਨੇ ਐਨਓਸੀ ਲਈ ਅਪਲਾਈ ਕਰਕੇ ਫੀਸਾਂ ਜਮ੍ਹਾਂ ਕਰਾਤੀਆਂ, ਉਹਨਾਂ ਦਾ ਕੀ ਬਣੇਗਾ? ਇਹ ਕੋਈ ਸਟੇਬਿਲਿਟੀ ਹੈ ਨਹੀਂ ਸਰਕਾਰ ਦੇ ਨਿਰਣੇ ਲੈਣ ਦਾ, ਕੋਈ ਵੀ ਠੋਸ ਜਿਹੜਾ ਹੈ ਇਹਨਾਂ ਕੋਲ ਅ, ਸਲਾਹਕਾਰ ਵੀ ਮੈਨੂੰ ਲੱਗਦਾ ਕੋਈ ਹੈ ਨਹੀਂ। ਦਿੱਲੀ ਤੋਂ ਸਲਾਹ ਆਉਂਦੀ ਹੈ, ਉਹ ਜਿੱਦਾਂ ਦੀ ਸਲਾਹ ਦਿੰਦੇ ਨੇ ਉਦਾਂ ਦਾ ਇਹ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ।
ਖੰਨਾ ਜੀ, ਇਹ ਤਾਂ ਗੱਲ ਜ਼ਰੂਰ ਹੈ, ਜੇ ਆਪਾਂ ਮੁੱਦਾ ਛੇੜਿਆ Punjab ਸਰਕਾਰ ਦਾ ਤਾਂ ਪਿਛਲੇ ਦਿਨਾਂ ਦੇ ਵਿੱਚ ਕਾਫੀ ਯੂ ਟਰਨ ਵੀ ਉਹਨਾਂ ਨੇ ਮਾਰੇ ਨੇ ਤੇ ਉਹਨਾਂ ਦਾ ਸਰਕਾਰ ਦਾ ਕਹਿਣਾ ਹੈ, ਜਾਂ ਜੇ ਗੱਲ ਕਰੀਏ ਪ੍ਰਧ- ਆਪਣੇ ਸਾਡੇ ਮੁੱਖ ਮੰਤਰੀ ਸਾਹਿਬ ਆਪਣਾ ਭਗਵੰਤ ਮਾਨ ਜੀ ਦਾ ਕਹਿਣਾ ਹੈ ਕਿ ਸੈਂਟਰ ਨੇ ਸਾਡੇ ਫੰਡ ਰੋਕੇ ਨੇ, ਜਿਸ ਤਰ੍ਹਾਂ ਸਿਹਤ ਦੇ ਫੰਡ।